ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜੇ ਸੱਚਮੁੱਚ ਹੀ ਸੁਨੀਲ ਜਾਖੜ ਨੇ ਇੰਨਾ ਕੁਝ ਕਹਿ ਦਿੱਤਾ ਬੇਬਾਕੀ ਨਾਲ, ਤਾਂ ਕਮਾਲ ਹੈ। ਫਿਰ ਤਾਂ ਸ਼ਾਬਾਸ਼ ਦਾ ਹੱਕਦਾਰ ਹੈ ਸੁਨੀਲ ਜਾਖੜ, ਭਾਰਤੀ ਜਨਤਾ ਪਾਰਟੀ ਦਾ ਪੰਜਾਬ ਇਕਾਈ ਦਾ ਪ੍ਰਧਾਨ। ਸੱਚਮੁੱਚ ਹੀ ਵੱਡੀ ਗੱਲ ਕਹੀ ਹੈ ਕਿ ਨਜ਼ਰੀਆ ਬਦਲੋ ਤਾਂ ਨਜ਼ਾਰੇ ਬਦਲ ਜਾਏਂਗੇ। ਪੰਜਾਬ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਪਹੁੰਚ ਕੋਈ ਜ਼ਿਆਦਾ ਸਹੀ ਨਹੀਂ, ਇਹ ਸਾਰੇ ਲਗਾਤਾਰ ਕਹਿੰਦੇ ਰਹੇ ਨੇ, ਪਰ ਹੁਣ ਕਿਉਂਕਿ ਉਹਨਾਂ ਦਾ ਪ੍ਰਧਾਨ ਨੇ ਕਿਹਾ ਹੈ, ਤਾਂ ਇਸ ਕਰਕੇ ਇਹਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਇਸ ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਕੀ ਕਿਹਾ ਸੁਨੀਲ ਜਾਖੜ ਨੇ, ਕੀ ਜਿਹੜਾ ਸੁਨੀਲ ਜਾਖੜ ਹੈ ਉਹਦੀਆਂ ਸੁਰਾਂ ਨਾਰਾਜ਼ਗੀ ਤੋਂ ਬਾਗੀ ਹੋ ਗਈਆਂ, ਹੁਣ ਉਹ ਭਾਰਤੀ ਜਨਤਾ ਪਾਰਟੀ 'ਚ ਨਹੀਂ ਰਹਿਣਾ ਚਾਹੁੰਦੇ। ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਕਹੀਆਂ ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਪਹੁੰਚ ਬਦਲਣ ਲਈ ਕਿਹਾ ਸੁਨੀਲ ਜਾਖੜ ਨੇ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਅਕਸਰ ਹੁੰਦੀ ਹੈ ਜਾਂ ਮੈਂ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਲੋ, ਹੁਣ ਜਿਹੜੀ ਗੱਲ ਆਪਾਂ ਕਰਨੀ ਹੈ ਉਹਨਾਂ ਦੀ ਸ਼ੁਰੂਆਤ ਇੱਥੋਂ ਕਰ ਲੈਂਦੇ ਹਾਂ ਕਿ ਦੇਖੋ, ਸਭ ਅੱਛਾ ਤਾਂ ਹੈ ਨਹੀਂ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਭ ਅੱਛਾ ਨਹੀਂ ਹੈ। ਪਾਰਟੀ ਦੀਆਂ ਸਫਾਂ ਦੇ ਅੰਦਰੋਂ ਬਾਗੀ ਸੁਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਜੇ ਮੰਨ ਲਓ ਬਾਗੀ ਨਹੀਂ ਤਾਂ ਇਹ ਕਹਿ ਲਈਏ ਬਾਗੀ ਸੁਰ ਤੋਂ ਪਹਿਲਾਂ ਇੱਕ ਸੁਰ ਨਾਰਾਜ਼ ਸੁਰ ਹੁੰਦੀ ਹੈ। ਨਾਰਾਜ਼ਗੀ ਦੀਆਂ ਸੁਰਾਂ ਉੱਠਣੀਆਂ ਸ਼ੁਰੂ ਹੋ ਗਈਆਂ। ਪਰ ਜਿਵੇਂ ਬਿਆਨ ਆਇਆ ਹੈ ਸੁਨੀਲ ਜਾਖੜ ਦਾ, ਉਹ ਤਾਂ ਲੱਗਦਾ ਹੈ ਕਿ ਬਾਗੀ ਸੁਰ ਹੀ ਹੈ। ਕੀ ਕਹਿੰਦੇ ਨੇ ਜਾਖੜ ਸਾਹਿਬ? ਜਾਖੜ ਸਾਹਿਬ ਕਹਿੰਦੇ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਦੀ ਪੰਜਾਬ ਬਾਰੇ ਅਪਰੋਚ ਸਹੀ ਨਹੀਂ ਹੈ। ਬਹੁਤ ਸਾਰੇ ਮਾਮਲੇ ਐਸੇ ਨੇ, ਖਾਸ ਤੌਰ ਤੇ ਭਾਵਨਾਤਮਕ ਮਾਮਲੇ ਜਿਹੜੇ, ਉਹਨਾਂ ਬਾਰੇ ਆਪਣੀ ਸੋਚ ਬਦਲੇ ਭਾਰਤੀ ਜਨਤਾ ਪਾਰਟੀ। ਮਸਲਨ ਜਿਵੇਂ ਕਿ ਜਿਹੜਾ ਗੁਰਮੀਤ ਰਾਮ ਰਹੀਮ ਨੂੰ ਵਾਰ-ਵਾਰ ਇਹ ਮਾਫੀ ਦੇ ਰਹੇ ਨੇ, ਇਹ ਪੈਰੋਲ ਦੇ ਰਹੇ ਨੇ, ਪੈਰੋਲ ਦੇ ਕੇ ਉਹ ਬਾਹਰ ਆ ਜਾਂਦਾ ਹੈ ਤੇ ਇਹ ਲੋਕਾਂ ਨੂੰ, ਪੰਜਾਬ ਦੇ ਸਿੱਖ ਭਾਈਚਾਰੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਬੇਅਦਬੀ ਹੋਈ, ਉਸ ਤੋਂ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਾਇਆ ਗਿਆ, ਉਸ ਵੇਲੇ ਸਰਕਾਰ ਦਾ ਹਿੱਸਾ ਸੀ ਭਾਰਤੀ ਜਨਤਾ ਪਾਰਟੀ। ਇਸ ਕਰਕੇ ਲੋਕਾਂ ਨੇ ਨਾ ਅਕਾਲੀਆਂ ਨੂੰ ਮਾਫ ਕੀਤਾ, ਨਾ ਇਹਨਾਂ ਨੂੰ ਕੀਤਾ, ਸਰਕਾਰ ਨੂੰ ਨਹੀਂ ਮਾਫ ਕੀਤਾ, ਉਹ ਜ਼ਿੰਮੇਵਾਰ ਸਮਝਦੇ ਨੇ ਤੇ ਵਾਰ-ਵਾਰ ਉਹਨੂੰ ਛੱਡਣਾ ਇਹ ਚੰਗਾ ਨਹੀਂ ਲੱਗਦਾ। ਇੱਕ ਤਾਂ ਇਹ, ਦੂਜਾ ਕਿਸਾਨੀ ਮਸਲੇ, ਕਿਸਾਨੀ ਮਸਲਿਆਂ ਤੇ ਵੀ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਤੁਹਾਡੀ ਅਪਰੋਚ ਜਿਹੜੀ ਹੈ, ਜੇ ਪੰਜਾਬ ਦੇ ਵਿੱਚ ਕਦੇ ਵੀ ਸਰਕਾਰ ਬਣਾਉਣ ਦਾ ਸੁਪਨਾ ਹੈ ਤਾਂ ਕਿਸਾਨਾਂ ਤੋਂ ਬਿਨਾਂ ਉਹ ਸੁਪਨਾ ਪੂਰਾ ਨਹੀਂ ਹੋ ਸਕਦਾ, ਇਹ ਕਿਹਾ। ਤੇ ਨਾਲ ਉਹਨਾਂ ਤੋਂ ਛੋਟੇ ਛੋਟੇ ਗੱਲਾਂ, ਪੰਜਾਬ ਦੇ ਫੰਡ ਕਿਉਂ ਰੋਕੇ ਨੇ, ਲੋਕਾਂ ਨੂੰ ਕਾਹਦੀ ਸਜ਼ਾ, ਇਹ ਵੀ ਜਿਹੜੀ ਹੈ ਸੁਨੀਲ ਜਾਖੜ ਨੇ ਕਹੀ ਹੈ। ਅਸਲ ਮਸਲਾ ਇੱਕ ਇਹ ਵੀ ਹੈ, ਸੁਨੀਲ ਜਾਖੜ ਨੂੰ ਸਮਝਣਾ ਕਾਫੀ ਜ਼ਰੂਰੀ ਹੈ ਇਸ ਮਾਮਲੇ 'ਚ। ਦੇਖੋ, ਸੁਨੀਲ ਜਾਖੜ ਜਿਹੜਾ ਹੈ ਨਾ, ਇਹ ਕਾਂਗਰਸ ਦਾ ਪ੍ਰਧਾਨ ਰਿਹਾ, ਗੁਰਦਾਸਪੁਰ ਤੋਂ ਲੋਕ ਸਭਾ ਦਾ ਮੈਂਬਰ ਰਿਹਾ, ਦੋ ਤਿੰਨ ਵਾਰੀ ਅਬੋਹਰ ਤੋਂ ਇਹ MLA ਰਿਹਾ ਔਰ ਵਾਹਵਾ ਠੀਕ ਹੈ, ਸੰਵੇਦਨਸ਼ੀਲ ਬੰਦਾ ਹੈ, ਪੰਜਾਬ ਪ੍ਰਤੀ ਇਹਦੀ ਪਹੁੰਚ ਠੀਕ ਹੈ, ਕਿਸਾਨ ਪੱਖੀ ਰਿਹਾ ਸ਼ੁਰੂ ਤੋਂ ਹੀ, ਜਦੋਂ ਕਾਂਗਰਸ ਦਾ ਪ੍ਰਧਾਨ ਸੀ ਉਦੋਂ ਵੀ। ਤੇ ਸੁਨੀਲ ਜਾਖੜ ਸਾਹਿਬ ਜਦੋਂ ਇਸ ਤਰ੍ਹਾਂ ਦੀ ਅਪਰੋਚ ਰੱਖਦੇ ਨੇ ਤਾਂ ਉਹ ਇਹ ਕੋਈ ਇੱਕ ਖਾਸ ਹਾਲਾਤ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ। ਵੈਸੇ ਉਹ ਵੀ ਬੜੀ ਹੋਇਆ ਤਾਂ ਧੱਕਾ ਹੀ ਹੈ। ਦੇਖੋ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ ਤੇ ਉਸ ਵੇਲੇ ਜਿਹੜੇ ਅਬਜ਼ਰਵਰ ਸੀ ਉਹਨਾਂ ਨੇ ਪੰਜਾਬ ਦੇ MLAs ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿਹਨੂੰ ਬਣਾਈਏ, ਤਾਂ 42 MLA ਨੇ ਕਿਹਾ ਸੀ ਕਿ ਸੁਨੀਲ ਜਾਖੜ ਨੂੰ ਮੁੱਖ ਮੰਤਰੀ ਬਣਾ ਦਿਓ, ਮੈਜੋਰਟੀ ਨੇ। ਇਹਦੇ ਵਿਰੋਧ 'ਚ ਸਿਰਫ 18 MLA ਜਿਹੜੇ ਹੱਕ 'ਚ ਸੀ ਸੁਖਜਿੰਦਰ ਰੰਧਾਵੇ ਦੇ। ਇੱਕ ਤੀਜਾ ਵੀ ਬੰਦਾ ਸੀ, ਉਹ ਸੀ ਨਵਜੋਤ ਸਿੱਧੂ, ਉਹਦੇ ਹੱਕ 'ਚ ਸਿਰਫ 6 ਸੀ। ਮਤਲਬ ਕਿ ਇਹ ਮੁੱਖ ਮੰਤਰੀ ਬਣ ਰਿਹਾ ਸੀ, ਬਣਦਾ ਬਣਦਾ ਇਸ ਕਰਕੇ ਰਹਿ ਗਿਆ ਕਿ ਅੰਬਿਕਾ ਸੋਨੀ ਨੇ ਭਾਨੀ ਮਾਰਤੀ, ਕਹਿੰਦੀ ਕਿ ਪੰਜਾਬ 'ਚ ਤਾਂ ਕੋਈ ਸਿੱਖ ਹੀ ਬਣਾਇਆ ਜਾਵੇ ਤਾਂ ਚੰਗਾ ਹੈ। ਤੇ ਬਸ ਉਸ ਤੋਂ ਬਾਅਦ ਇਹਦਾ ਜਿਹੜਾ ਨਾਮ ਕੱਟਿਆ ਗਿਆ ਔਰ ਚੰਨੀ ਅੱਗੇ ਆ ਗਿਆ। ਹੁਣ ਗੱਲ ਚੰਨੀ ਦੇ ਅੱਗੇ ਆਉਣ ਦਾ ਇਹਦਾ ਕੋਈ ਮਸਲਾ ਨਹੀਂ, ਇਹਦਾ ਨਾਮ ਕੱਟਣ ਵਾਲਾ ਮਸਲਾ ਹੈ। ਇਸ ਗੱਲ ਦਾ ਬਹੁਤ ਰੰਜ ਸੀ, ਬਹੁਤ ਮਲਾਲ ਸੀ।
ਤੇ ਮੈਂ ਬਹੁਤ ਵਾਰੀ ਸੁਣਿਆ ਉਹਨਾਂ ਦੇ ਮੂੰਹੋਂ ਇਸ ਗੱਲ ਕਿ ਮੇਰੇ ਪੱਗ ਨਹੀਂ ਸੀ ਤੇ ਮੈਂ ਰਹਿ ਗਿਆ। ਤੇ ਹੁਣ ਫੇਰ ਇਹੀ ਗੱਲ ਹੋਈ ਕਿ ਪੱਗ ਰਵਨੀਤ ਬਿੱਟੂ ਦੇ ਸਿਰ ਤੇ ਸੀ ਤੇ ਉਹ ਰਾਜ ਮੰਤਰੀ ਬਣ ਗਿਆ, ਰਾਜ ਸਭਾ 'ਚ ਉਹ ਚਲਿਆ ਗਿਆ। ਇਹ ਵੀ ਇੱਕ ਦੁੱਖ ਹੈ। ਇਕੱਲੇ ਪੰਜਾਬ ਮਸਲੇ ਨਹੀਂ ਹੈ ਦੁੱਖ, ਉਹ ਤਾਂ ਉਹਦੇ ਰਾਹੀਂ ਜਿਹੜਾ ਦੁੱਖ ਪ੍ਰਗਟ ਹੋ ਰਿਹਾ ਹੈ, ਨਿੱਜੀ ਦੁੱਖ, ਜਿਹੜੀ ਜਿਵੇਂ ਕਹਿੰਦੇ ਕਲਾ ਯਾਤਰਾ ਹੈ ਨਿੱਜ ਤੋਂ ਪਰ ਵੱਲ, ਇਵੇਂ ਹੀ ਹੈ, ਇਹ ਦੁੱਖ ਵੀ ਨਿੱਜ ਤੋਂ ਪਰ ਵੱਲ ਜਾਂਦੇ ਨੇ। ਹੈ ਤਾਂ ਨਿੱਜੀ ਦੁੱਖ ਹੈ ਕਿ ਹੋਇਆ ਕੀ ਹੈ ਮੇਰੇ ਨਾਲ, ਕਾਂਗਰਸ ਰਹਿ ਕੇ ਵੀ ਧੱਕਾ ਹੋ ਗਿਆ, ਇੱਥੇ ਰਹਿ ਕੇ ਵੀ ਮੈਨੂੰ ਕੁਛ ਨਹੀਂ ਮਿਲਿਆ। ਤੇ ਦੂਜੀ ਅਪਰੋਚ ਵੀ ਭਾਰਤੀ ਜਨਤਾ ਪਾਰਟੀ ਦੀ ਕੋਈ ਜ਼ਿਆਦਾ ਵਧੀਆ ਨਹੀਂ ਸੀ। ਆ ਤੁਹਾਡੇ ਸਾਹਮਣੇ ਹੈ, ਜਦੋਂ ਕਿਸਾਨਾਂ ਦੇ ਮਸਲੇ ਲਈ ਮੁਲਾਕਾਤਾਂ ਹੋ ਰਹੀਆਂ ਸੀ ਆ 13 ਫਰਵਰੀ ਤੋਂ ਪਹਿਲਾਂ ਤੇ ਬਾਅਦ ਚ, ਜਦੋਂ ਇਹ ਦੋ ਵੱਡੇ ਗਰੁੱਪ ਬੈਠੇ ਨੇ ਸ਼ੰਭੂ ਤੇ ਦੂਜੇ ਖਨੌਰੀ, ਉਸ ਵੇਲੇ ਮੰਤਰੀ ਦਿੱਲੀ ਤੋਂ ਆਉਂਦੇ ਸੀ ਤੇ ਨਾਲ ਬੈਠਦਾ ਸੀ ਭਗਵੰਤ ਮਾਨ, ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਖੁਦ ਕਿਸਾਨ ਹੈ ਪ੍ਰਧਾਨ ਨੂੰ ਪੁੱਛਿਆ ਨਹੀਂ ਜਾਂਦਾ ਸੀ। ਦੁੱਖ ਤਾਂ ਹੋਣਾ ਹੀ ਸੀ ਕਿ ਕਦੇ ਵੀ ਨਹੀਂ ਪੁੱਛਿਆ ਗਿਆ, ਕਿਸੇ ਕੰਮ ਲਈ ਨਹੀਂ ਪੁੱਛਿਆ ਗਿਆ। ਤਾਂ ਇਸ ਕਰਕੇ ਉਹ ਆਊਟਸਾਈਡਰ ਜਿਹਾ ਫੀਲ ਕਰਦੇ ਸੀ। ਜਿਹੜੀ ਟਕਸਾਲੀ ਭਾਰਤੀ ਜਨਤਾ ਪਾਰਟੀ ਵਾਲੇ ਨੇ, ਉਹ ਤਾਂ ਇਹਨਾਂ ਨੂੰ ਜਿਹੜਾ ਅਸ਼ਵਨੀ ਦਾ ਗਰੁੱਪ ਹੈ ਉਹ ਤਾਂ ਪੁੱਛਦਾ ਨਹੀਂ ਸੀ। ਉਹਨਾਂ ਦਾ ਦੁੱਖ ਸਹੀ ਹੈ ਕਿ ਸਾਰੀ ਉਮਰ ਦਰੀਆਂ ਚੱਕਦੇ ਅਸੀਂ ਰਹਿ ਗਏ, ਬਾਹਰੋਂ ਆ ਕੇ ਪ੍ਰਧਾਨ ਬਣਾਤਾ, ਹੁਣ ਉਹ ਹੋਰ ਵੀ ਦੁਖੀ ਨੇ, ਬਾਹਰੋਂ ਆ ਕੇ ਬੰਦਾ ਮੰਤਰੀ ਬਣਾਤਾ। ਤੋ ਭਾਰਤੀ ਜਨਤਾ ਪਾਰਟੀ ਦੇ ਅੰਦਰ ਸਭ ਅੱਛਾ ਨਹੀਂ ਹੈ। ਇਹੀ ਮੈਂ ਤਾਂ ਕਿਹਾ ਕਿ ਇਸ ਨੂੰ ਵੀ ਲੱਗਿਆ ਹੁਣ ਸੁਨੀਲ ਜਾਖੜ ਨੂੰ ਕਿ ਮਿਲਣਾ ਮਿਲਾਉਣਾ ਕੁਛ ਨਹੀਂ, ਅੰਦਰੋਂ ਮੇਰੇ ਕੋਈ ਗੱਲ ਹੈ ਨਹੀਂ, ਸਹਿਯੋਗ ਮੈਨੂੰ ਮਿਲ ਨਹੀਂ ਰਿਹਾ। ਇਹਨੇ ਕਿਹਾ, ਪਹਿਲਾਂ ਤਾਂ ਜੇਪੀ ਨੱਡਾ ਨੂੰ ਕਿਹਾ ਕਿ ਜੀ ਹੁਣ ਤੁਸੀਂ ਕੋਈ ਬੰਦਾ ਦੇਖ ਲਓ, ਮੈਂ ਜਾਣਾ ਹੈ, ਮੈਨੂੰ ਦਿਓ ਛੁੱਟੀ। ਤੇ ਨਹੀਂ, ਫਿਰ ਉਹ ਤੋਂ ਬਾਅਦ ਉਧਰੋਂ ਕੰਟਰਾਡਿਕਸ਼ਨ ਜਿਵੇਂ ਆਉਂਦਾ ਜੀ, ਨਹੀਂ ਸਾਡੇ ਪ੍ਰਧਾਨ ਤਾਂ ਇਹੀ ਰਹਿਣਗੇ ਜੀ, ਇਹੀ ਪ੍ਰਧਾਨ ਨੇ, ਸੁਨੀਲ ਜਾਖੜ ਸਾਹਿਬ ਹੀ ਰਹਿਣਗੇ। ਕੋਈ ਉਹੋ ਜਿਹੀ ਗੱਲ ਨਹੀਂ। ਵਿਜੇ ਰੂਪਾਨੀ ਵਰਗਾ ਬੰਦਾ ਕਹਿ ਰਿਹਾ ਹੈ, ਜਿਹੜਾ ਪੰਜਾਬ ਦਾ ਇੰਚਾਰਜ ਹੈ, ਗੁਜਰਾਤ ਦਾ ਸਾਬਕਾ ਮੁੱਖ ਮੰਤਰੀ ਹੈ ਜੀ, ਉਹ ਤਾਂ ਨਿੱਜੀ ਕੰਮ ਗਏ ਨੇ। ਉਹ ਨਿੱਜੀ ਕੰਮ ਇੰਨੇ ਦਿਨ, ਚਲੋ ਮੰਨ ਲਓ ਜੇ ਨਿੱਜੀ ਕੰਮ ਹੈ, ਫਿਰ ਨਿੱਜੀ ਕੰਮ ਤੋਂ ਬਾਅਦ ਇਸ ਤਰ੍ਹਾਂ ਦੇ ਬਿਆਨ, ਤੇ ਬਿਆਨ ਤੋਂ ਬਾਅਦ ਹੋਰ ਕੋਈ ਕਿਸੇ ਕਿਸਮ ਦਾ ਰਿਐਕਸ਼ਨ ਕਿਸੇ ਪਾਸਿਓਂ ਨਹੀਂ ਹੈ। ਤਾਂ ਚੰਗੀ ਗੱਲ ਤਾਂ ਇਹ ਹੋਵੇ ਸੁਨੀਲ ਜਾਖੜ ਆਪ ਆ ਕੇ ਪੰਜਾਬ 'ਚ ਇੱਕ ਪ੍ਰੈਸ ਕਾਨਫਰੰਸ, ਪਹਿਲਾਂ ਵੀ ਤਾਂ ਹਰ ਇੱਕ ਗੱਲ ਤੇ ਕਰਦੇ ਸੀ, ਪ੍ਰੈਸ ਕਾਨਫਰੰਸ ਕਰਨ, ਆਪਣਾ ਸਟੈਂਡ ਕਲੀਅਰ ਕਰਨ ਕਿ ਮੈਂ ਭਾਰਤੀ ਜਨਤਾ ਪਾਰਟੀ ਨੂੰ ਕਿਹਾ ਕਿ ਤੁਸੀਂ ਪੰਜਾਬ ਦੇ ਮਸਲਿਆਂ ਤੇ ਆਪਦਾ ਸਟੈਂਡ ਕਲੀਅਰ ਕਰੋ, ਤੇ ਕਿਹੜੇ ਕਿਹੜੇ ਮਸਲੇ ਨੇ ਉਹ ਦੱਸੀ ਨੇ, ਚਾਹੇ ਗੁਰਮੀਤ ਰਾਮ, ਚਾਹੇ ਇਹ ਕਿਸਾਨੀ ਮਸਲੇ ਨੇ, ਫੰਡ ਦਾ ਮਸਲਾ, ਬਹੁਤ ਬਹੁਤ ਸਾਰੇ ਮਸਲੇ ਨੇ ਪੰਜਾਬ ਦੇ, ਜਿਨ੍ਹਾਂ ਬਾਰੇ ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ ਤਾਂ ਬਿਲਕੁਲ ਹੀ ਸਟੈਂਡ ਵੱਖਰਾ ਹੁੰਦਾ ਸੀ। ਪੰਜਾਬੀ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਸਟੈਂਡ ਕਦੇ ਵੀ ਜਿਹੜਾ ਪੰਜਾਬ ਪੱਖੀ ਨਹੀਂ ਰਿਹਾ। ਮਜਬੂਰੀ ਹੁੰਦੀ ਹੈ ਪੰਜਾਬ ਪੱਖੀ ਜੇ ਵੋਟਾਂ ਲੈਣੀਆਂ ਨੇ, ਇਸ ਕਰਕੇ ਮਾੜਾ ਮੋਟਾ ਪੰਜਾਬ ਦੇ ਪੱਖ ਦੀ ਗੱਲ ਹੁੰਦੀ ਰਹੀ ਹੈ, ਨਹੀਂ ਤਾਂ ਉਹਦੀ ਗੱਲ ਹੁਣ ਦੱਸ ਚੰਡੀਗੜ੍ਹ 'ਚ ਕੀ ਹੋ ਰਿਹਾ? ਚੰਡੀਗੜ੍ਹ 'ਚ ਕਦੇ ਗੱਲ ਕੀਤੀ ਵੀ ਪੰਜਾਬ ਦਾ ਤੁਸੀਂ ਪੰਜਾਬੀ ਲਾਗੂ ਕਰੋ? ਕੋਈ ਨਹੀਂ ਬੋਲਦਾ। ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮਸਲੇ ਨੇ, ਜੇ ਪੰਜਾਬ ਦਾ ਯੂਨਿਟ ਚਾਹੁੰਦਾ ਤੇ ਫੰਡ ਵੀ ਰਿਲੀਜ਼ ਕਰਾ ਸਕਦਾ ਸੀ ਪੰਜਾਬ ਲਈ, ਕਿ ਜੀ ਮੰਨ ਲਓ ਵੀ ਇਹ ਆਮ ਆਦਮੀ ਪਾਰਟੀ ਦੀ ਗਲਤੀ ਹੈ, ਮਾਨ ਨੇ ਆਪਣੀਆਂ ਫੋਟੋਆਂ ਲਾ ਦਿੱਤੀਆਂ ਕਲੀਨਿਕਾਂ ਤੇ, ਲੇਕਿਨ ਲੋਕਾਂ ਦਾ ਇਹ 'ਚ ਕੀ ਕਸੂਰ ਹੈ? ਲੋਕਾਂ ਨੂੰ ਤਾਂ ਤੁਸੀਂ ਜਿਹੜਾ ਦੁਖੀ ਨਾ ਕਰੋ, ਲੋਕਾਂ ਦੇ ਫੰਡ ਤਾਂ ਨਾ ਰੋਕੋ। ਰੂਰਲ ਫੰਡ ਲੋਕਾਂ ਦੇ ਸੜਕਾਂ ਤਾਂ ਪਿੰਡਾਂ ਤੇ ਟੁੱਟੀਆਂ ਨੇ। ਜੇ ਪਿੰਡਾਂ 'ਚ ਜਾਣਾ ਹੈ, ਸਹੀ ਗੱਲ ਕੀਤੀ ਹੈ ਸੁਨੀਲ ਜਾਖੜ ਨੇ, ਤਾਂ ਅਪਰੋਚ ਤਾਂ ਬਦਲਣੀ ਪੈਣੀ ਹੈ। ਪੰਜਾਬ ਦੇ ਮੁੱਦੇ ਜਿਨ੍ਹਾਂ ਨਾਲ ਲੋਕ ਜੁੜੇ ਹੋਏ ਨੇ, ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਭਾਵਨਾਤਮਕ ਮੁੱਦੇ, ਉਹ ਬੇਅਦਬੀ ਹੈ, ਉਹ ਗੁਰਮੀਤ ਰਾਮ ਰਹੀਮ ਦੀ ਬਾਰ-ਬਾਰ ਪੈਰੋਲ ਹੈ, ਉਹ ਬੰਦੀ ਸਿੰਘ ਨੇ, ਉਹ ਇਸ ਤਰ੍ਹਾਂ ਦੇ ਮੁੱਦੇ ਨੇ ਜਿਨ੍ਹਾਂ ਨੂੰ ਜਦੋਂ ਵੀ ਧਰਮ ਜੁੜ ਜੂ ਨਾ, ਉਹ ਮੁੱਦੇ ਫਿਰ ਭਾਵਨਾਤਮਕ ਹੀ ਹੁੰਦੇ ਨੇ। ਉਹਨਾਂ ਦੀ ਪਹੁੰਚ ਤੁਸੀਂ ਥੋੜ੍ਹੀ ਜਿਹੀ ਵੱਖਰੀ ਹੋਣੀ ਚਾਹੀਦੀ ਹੈ। ਇਹ ਗੱਲ ਕੀਤੀ ਹੈ, ਭਾਵੇਂ ਉਹਦਾ ਨਿੱਜੀ ਮਸਲਾ ਵੀ ਵਿੱਚ ਹੈ, ਪਰ ਉਹਨੇ ਇੱਕ ਵਾਰ ਜਿਹੜੀ ਬਿੱਲੀ ਥੈਲਿਓਂ ਬਾਹਰ ਆ ਗਈ ਕਿ ਭਾਰਤੀ ਜਨਤਾ ਪਾਰਟੀ ਦੀ ਅਪਰੋਚ ਪੰਜਾਬ ਪ੍ਰਤੀ ਕੋਈ ਜ਼ਿਆਦਾ ਸਕਾਰਾਤਮਕ ਨਹੀਂ। ਇੱਥੇ ਆਪਾਂ ਬਸ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।